ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਮਸਤੀ ਕਰਵਾਉਣਾ ਚਾਹੁੰਦੇ ਹੋ ਤਾਂ ਚੰਡੀਗੜ੍ਹ, ਜੀਰਕਪੁਰ ਜਾਣ ਦੀ ਸੋਚ ਰਹੇ ਹੋ, ਤਾਂ ਹੁਣ ਜੀਰਕਪੁਰ ਤੇ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਖਰੜ ਦੇ ਵਿੱਚ ਅਮੈਰਾ ਗ੍ਰੀਨ ਦੇ ਵਿੱਚ ਜਿਹੜਾ ਹੈ ਮਸਤੀ ਜ਼ੋਨ ਖੁੱਲ ਚੁੱਕਿਆ ਹੈ ਤੇ ਵਾਜਿਬ ਰੇਟ ਦੇ ਉੱਤੇ ਜਿਹੜੇ ਆਪ ਆਪ ਅਤੇ ਆਪਣੇ ਬੱਚਿਆਂ ਨੂੰ ਜਿਹੜੀ ਹੈ ਤੁਸੀਂ ਮਸਤੀ ਕਰਵਾ ਸਕਦੇ ਹੋ। ਤੇ ਖੇਡਾਂ ਦੇ ਨਾਲ ਨਾਲ ਤੁਹਾਡੇ ਖਾਣ ਪੀਣ ਦਾ ਵੀ ਜਿਹੜਾ ਉੱਥੇ ਉਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ। ਬੱਚਿਆਂ ਦੇ ਖਿਡੌਣੇ ਵੀ ਰੱਖੇ ਗਏ ਨੇ ਤੇ ਵਾਜਿਬ ਰੇਟ ਤੇ ਜਿਹੜੇ ਉਹਨਾਂ ਨੇ ਆਪਣੇ ਚਾਰਜਿੰਗ ਰੱਖੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਅਮਾਰਾ ਦੇ ਵਿੱਚ, ਜਿੱਥੇ ਮਸਤੀ ਜ਼ੋਨ ਦੀ ਅੱਜ ਓਪਨਿੰਗ ਹੋਈ ਹੈ, ਤੇ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਮਸਤੀ ਜ਼ੋਨ ਦੀਆਂ ਲਾਈਵ। ਤੁਸੀਂ ਆਪਣੇ ਬੱਚਿਆਂ ਨੂੰ ਤੇ ਆਪ ਇੰਜੋਇਮੈਂਟ ਕਰਨਾ ਚਾਹੁੰਦੇ ਹੋ ਤਾਂ ਹੁਣ ਤੁਹਾਨੂੰ ਚੰਡੀਗੜ੍ਹ ਜਾਂ ਜੀਰਕਪੁਰ ਜਾਣ ਦੀ ਲੋੜ ਨਹੀਂ ਹੈਗੀ। ਖਰੜ ਅਮਾਇਰਾ ਗ੍ਰੀਨ ਦੇ ਵਿੱਚ ਮਸਤੀ ਜ਼ੋਨ ਜਿਹੜਾ ਹੈ ਖੁੱਲ ਚੁੱਕਿਆ ਹੈ। ਬੱਚੇ ਉੱਥੇ ਜਿਹੜੇ ਨੇ ਮਸਤੀ ਕਰ ਸਕਦੇ ਨੇ। ਅਲੱਗ-ਅਲੱਗ ਗੇਮਾਂ ਜਿਹੜੀਆਂ ਨੇ ਉਹਨਾਂ ਦੇ ਲਈ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਹੀ ਘੱਟ ਰੇਟ ਤੇ ਜਿਹੜਾ ਹੈ, ਵਾਜਿਬ ਰੇਟ ਤੇ ਜਿਹੜਾ ਮਸਤੀ ਜ਼ੋਨ ਦੇ ਵਿੱਚ ਤੁਸੀਂ ਮਸਤੀ ਜਿਹੜੇ ਕਰ ਸਕਦੇ ਹੋ। ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਜਿਹੜੀਆਂ ਨੇ, ਅਸੀਂ ਤੁਹਾਨੂੰ ਖਰੜ ਦੇ ਅਮੈਰਾ 'ਚ ਜੋ ਮਸਤੀ ਜ਼ੋਨ ਖੁੱਲਾ ਹੈ ਉਸ ਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਦਿਖਾ ਰਹੇ ਹਾਂ। ਮਸਤੀ ਜ਼ੋਨ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ, ਸ਼ਾਪਿੰਗ ਦਾ ਵੀ ਜਿਹੜਾ ਹੈ ਪੂਰਾ ਪ੍ਰਬੰਧ ਜਿਹੜਾ ਹੈ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਸ਼ਾਪਿੰਗ ਵੀ ਜਿਹੜਾ ਹੈ, ਖਾਣ ਪੀਣ ਤੇ ਲੈ ਕੇ ਹੋਰ ਸ਼ਾਪਿੰਗ ਦਾ ਜਿਹੜਾ ਸਮਾਨ ਜਿਹੜਾ ਹੈ ਇਸ ਮਸਤੀ ਜ਼ੋਨ ਦੇ ਵਿੱਚ ਜਿਹੜਾ ਅ, ਪੂਰਾ ਬੱਚਿਆਂ ਦੇ ਅ, ਜੇ ਗੱਲ ਕਰੀਏ ਬੱਚਿਆਂ ਦੇ ਰਿਲੇਟਿਵ ਜਿਹੜੇ ਨੇ ਸਮਾਨ, ਖਿਡੌਣੇ ਜਿਹੜੇ ਨੇ ਉਹ ਰੱਖੇ ਗਏ ਨੇ। ਇਹ ਤਸਵੀਰਾਂ ਅਸੀਂ ਤੁਹਾਨੂੰ ਮਸਤੀ ਜ਼ੋਨ ਦੀਆਂ, ਅਮੈਰਾ ਗ੍ਰੀਨ ਦੀਆਂ ਜਿਹੜੀਆਂ ਨੇ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਅਗਰ ਜੀਰਕਪੁਰ ਜਾਣ ਦੀ ਸੋਚ ਰਹੇ ਹੋ ਤਾਂ, ਚੰਡੀਗੜ੍ਹ ਜਾਣ ਦੀ ਸੋਚ ਰਹੇ ਹੋ, ਹੁਣ ਤੁਹਾਨੂੰ ਚੰਡੀਗੜ੍ਹ ਜਾਂ ਜੀਰਕਪੁਰ ਜਾਣ ਦੀ ਲੋੜ ਨਹੀਂ ਹੈਗੀ। ਖਰੜ ਦੇ ਵਿੱਚ ਹੀ ਜਿਹੜਾ ਹੈ ਮਸਤੀ ਜ਼ੋਨ ਜਿਹੜਾ ਖੁੱਲ ਚੁੱਕਿਆ ਹੈ ਤੇ ਤੁਸੀਂ ਆਪ ਇੰਜੋਏ ਕਰੋ, ਆਪਣੇ ਬੱਚਿਆਂ ਨੂੰ ਇੰਜੋਏ ਕਰਾਓ। ਤੇ ਇਸ ਮਸਤੀ ਜ਼ੋਨ ਦੇ ਵਿੱਚ ਪੰਜਾਹ ਪਰਸੈਂਟ ਜਿਹੜਾ ਹੈ ਡਿਸਕਾਊਂਟ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਮਸਤੀ ਜ਼ੋਨ ਦੇ ਵਿੱਚ ਜਿਹੜੇ ਨੇ ਅਲੱਗ-ਅਲੱਗ ਤਰ੍ਹਾਂ ਦੇ ਖਿਲਾ- ਖਿਡੌਣੇ ਜਿਹੜੇ ਨੇ, ਬੱਚੇ ਜਿਹੜੇ ਨੇ, ਸਟੂਡੈਂਟ ਜਿਹੜੇ ਆਏ ਨੇ ਉਰੇ। ਅਹ, ਤੁਸੀਂ ਦੇਖ ਰਹੇ ਹੋ ਮਸਤੀ ਜ਼ੋਨ ਦੀਆਂ ਇਹ ਤਸਵੀਰਾਂ ਨੇ। ਅਲੱਗ-ਅਲੱਗ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਜਿਸ ਤਰ੍ਹਾਂ ਕਿ ਬਾਲ ਜਿਹੜੀ ਹੈ ਮਿਸ ਹੋ ਚੁੱਕੀ ਹੈ। ਇਹ ਮਸਤੀ ਜ਼ੋਨ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਜਿਹੜੀਆਂ ਨੇ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਮਸਤੀ ਜ਼ੋਨ ਦੇ ਵਿੱਚ ਪੂਰੀ ਜਿਹੜੇ ਨੇ ਮਸਤੀ ਕੀਤੀ ਜਾਂਦੀ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਰੇ ਖੇਡਾਂ ਜਿਹੜੀਆਂ ਨੇ ਲਗਾ ਦਿੱਤੀਆਂ ਗਈਆਂ ਨੇ। ਬੱਚਿਆਂ ਦੇ ਪੂਰੇ ਮਨੋਰੰਜਨ ਦਾ ਜਿਹੜਾ ਮਸਤੀ ਜ਼ੋਨ ਦੇ ਵਿੱਚ ਪੂਰਾ ਪ੍ਰਬੰਧ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਕਾਰਾਂ ਤੇ ਲੈ ਕੇ ਹਰੇਕ ਦਾ ਜਿਹੜਾ ਹੈ ਅਲੱਗ-ਅਲੱਗ ਪ੍ਰਾਈਜ਼ ਹੈ ਗੇਮ ਦਾ। ਤੇ ਹੁਣ ਤੁਹਾਨੂੰ ਚੰਡੀਗੜ੍ਹ, ਜੀਰਕਪੁਰ ਜਾਣ ਦੀ ਲੋੜ ਨਹੀਂ ਹੈ। ਖਰੜ ਅਮੈਰਾ ਅਮੈਰਾ 'ਚ ਆ ਕੇ ਤੁਸੀਂ ਆਪਣੇ ਬੱਚਿਆਂ ਨੂੰ ਜਿਹੜੀ ਹੈ ਫੁੱਲ ਮਸਤੀ, ਫੁੱਲ ਇੰਜੋਇਮੈਂਟ ਜਿਹੜੀ ਹੈ ਕਰਾ ਸਕਦੇ ਹੋ।
ਰਾਣਾ ਜੀ, ਕੀ ਨਾਮ ਹੈ ਤੁਹਾਡਾ?
ਮੋਹਿਤ ਸਿੰਘ।
ਮੋਹਿਤ ਜੀ, ਮਸਤੀ ਜ਼ੋਨ 'ਚ ਮਸਤੀ ਕਰਨ ਆਏ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲਾਂ ਉਰੇ ਇਲਾਕੇ 'ਚ ਹੈ ਤਾਂ ਕੋਈ ਇਹੋ ਜਿਹਾ, ਕਿੱਥੇ ਜਾਣਾ ਪੈਂਦਾ ਸੀ?
ਨਹੀਂ ਆਏ ਖਰੜ ਜਾਂ ਚੰਡੀਗੜ੍ਹ ਹੀ।
ਚੰਡੀਗੜ੍ਹ ਜਾਣਾ ਪੈਂਦਾ ਸੀ। ਹੁਣ ਖਰੜ ਦੇ ਵਿੱਚ ਹੀ ਖੁੱਲ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਹੁਤ ਵਧੀਆ ਗੱਲ ਹੈ ਜੀ, ਇਹ ਤਾਂ ਬਹੁਤ ਇੰਜੋਏ ਕਰ ਰਹੇ ਹਾਂ।
ਕਿੰਨਾ ਕੁ ਇੰਜੋਏ ਕਰ ਰਹੇ ਹੋ ਉਰੇ? ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ?
ਬਹੁਤ ਵਧੀਆ ਗੱਲ ਹੈ ਜੀ, ਨੇੜੇ ਖੁੱਲ੍ਹ ਗਿਆ ਜੀ, ਜਾਣੇ ਨੂੰ ਜਲ- ਦੂਰ ਨਹੀਂ ਜਾਣਾ ਪੈਂਦਾ ਹੈਗਾ।
ਅੱਛਾ, ਫੁੱਲ ਮਸਤੀ ਕਰ ਰਹੇ ਹੋ?
ਮਹਾ ਪੂਰੀ।
ਕਿੰਨੇ ਕੁ ਟਾਈਮ ਹੋ ਗਿਆ ਉਰੇ ਆਏ ਨੂੰ ਜੀ?
ਬਸ ਹੋ ਗਿਆ, ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ ਹੋ ਗਿਆ। ਰੇਟ ਵੀ ਠੀਕ ਹੈ ਕਿ ਜ਼ਿਆਦਾ ਹੈ ਜੀ?
ਨਾ ਨਾ, ਠੀਕ ਹੈ, ਰੇਟ ਠੀਕ ਹੈ।
ਠੀਕ ਹੈ। ਡਿਸਕਾਊਂਟ ਦਿਆ ਇਹਨਾਂ ਨੇ ਕੁਛ?
ਨਹੀਂ, ਹਾਲੇ ਤੱਕ ਤਾਂ ਦਿਆ ਨਹੀਂ ਵੈਸੇ, ਦੇਖੋ ਰੇਟ ਠੀਕ ਹੈ, ਜਾਇਜ਼ ਹੈ ਰੇਟ।
ठीक है। आज जो मस्ती जोन की ओपनिंग है, इसमें क्या कहना चाहते हो?
आ, सर मस्ती जोन एक इंटरटेनमेंट अरीना है, कंप्लीट इंटरटेनमेंट अरीना है जो अमायरा एम्पोरियो में खुला है, आ, जहाँ पे हर एज ग्रुप के बच हर एक एज ग्रुप के लिए एक इंटरटेनमेंट का बहुत कुछ है। जहाँ पे अगर स्टार्ट किया बच्चों के लिए, किड्स के लिए मल्टी गेम्स हैं, वीआर गेम्स हैं, अडल्ट्स के लिए बॉलिंग है, स्काई वॉक है। मतलब अगर आप यहाँ आते हो तो हर एक एज ग्रुप का इंसान यहाँ पे इंजॉय कर सकता है। मतलब अगर आप यहाँ आ रहे हो, बच्चों को लेकर आ रहे हो, फील करते हो कि हमारे लिए वहाँ पे क्या है, तो बच्चों को एक साइड में आप छोड़ के, जैसे ट्रैम्पोलिन पे अपने बच्चों को छोड़ दिया।
इसकी फीस क्या रखी हुई है?
Timing morning ten to ten है, मॉर्निंग नाइन थर्टी के हम लोग स्टार्ट कर देते हैं अटेंड करना। हाँ, ऑल सेवन डेज। और जो चार्जेस हैं वेरी नॉमिनल, आप एक हंड्रेड रुपीज़ की वैल्यू से शुरू करके आप जितना भी आप कैश कार्ड आप करवाना चाहते हो उतना करवा सकते हो। इनिशियली अभी हमने इनॉग्रल ऑफर किया हुआ है कि आप स्टार्टिंग में कोई भी रिचार्ज करते हो तो हम उसको डबल करते हैं वैल्यू को, रिचार्ज वैल्यू को।
अच्छा,
तो बहुत बहुत नॉमिनल चार्जेस हैं, मतलब तीन सौ से चार सौ रुपये में एक बच्चा बहुत अच्छे से इंजॉय, बहुत अच्छा टाइम स्पेंड करके जा सकता है यहाँ पे। एज ग्रुप फाइव ईयर से शुरू हो जाता है, even two to three year के जो हम टॉडलर किड्स होते हैं वो भी इंजॉय कर सकते हैं, उनके लिए भी काफ़ी कुछ है यहाँ पे। बिल्कुल है, फन गेम्स हैं बच्चों के लिए। उसके बाद हमारा सॉफ्ट प्ले एरिया जो छोटी एज के ग्रुप के बच्चों के लिए बहुत कंफर्टेबल है। साथ में पार्टी हॉल है जहाँ पे आप बच्चे अपना, मतलब पेरेंट्स के लिए बहुत कंफर्टेबल है कि उनकी बर्थडे पार्टीज को प्लान कर सकते हैं with with gaming and all.
आज स्टार्टिंग में कोई छूट रखी गई है ये?
स्टार्टिंग में हमने इनॉग्रल ऑफर फिफ्टी परसेंट off किया है। कोई भी कैश कार्ड वैल्यू लेते हो आप, अगर थाउजेंड लेते हो तो will include the two thousand rupees, तो आपकी वैल्यू टू थाउजेंड हो जाती है।
क्या अपील करनी चाहोगे साथ पास के गांव के जो बच्चे हैं उनको, उनके माता पिता को की कहना है?
देखो अभी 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 तक क्या है कि आसपास ऐसा कुछ इंटरटेनमेंट एरिया नहीं था, अब आया है तो मैं तो सबको यही मतलब एक विश है कि सब आए यहाँ पे एंजॉय करें, because ये अपने आप में एक अच्छा एम्बियंस है। साथ साथ में आपको शॉपिंग अरीना, मतलब इंटरटेनमेंट के साथ साथ शॉपिंग रिटेल भी बहुत अच्छा मिल रहा है, फूड कोर्ट भी है यहाँ पे। तो अगर कोई भी सिर्फ मस्ती जोन में आ रहा है तो उसके लिए रिटेल शॉपिंग करने के लिए बहुत कुछ है। Then उसके पास फूड के लिए बहुत बहुत अच्छे ऑप्शंस है। तो मतलब इसे कंप्लीट पैकेज फॉर एवरीवन, मतलब हर किसी के लिए कंप्लीट पैकेज है। जो यहाँ पे आएगा उसको मतलब ये नहीं सोचना पड़ेगा कि मुझे किसी और चीज़ के लिए कहीं और जाना है। फूड के लिए बहुत सारे ऑप्शंस है, रिटेल के साथ बहुत बड़े बड़े ब्रांड्स हैं यहाँ पे, तो हर किसी के लिए बहुत अच्छी ऑप्शन। सर, मैं मस्ती जोन को यहाँ पे रिप्रेजेंट कर रहा हूँ because और क्योंकि हमारी एक ऑब्लिगेशन। विपिन सिंगला, विपिन सिंगला, विपिन सिंगला। I'm just adding this, uh, मतलब I'm just contributing as a as a person who's taking care of these things.
ਦੇਖੀਆਂ ਅਮਾਇਰਾ ਅੰਪਾਰੀਓ ਦੇ ਵਿੱਚ ਜਿਹੜਾ ਹੈ ਇਹ ਮਸਤੀ ਜ਼ੋਨ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਪੰਜਾਹ ਪਰਸੈਂਟ ਜਿਹੜਾ ਹੈ ਡਿਸਕਾਊਂਟ ਸਟਾਰਟਿੰਗ ਦੇ ਵਿੱਚ ਜਿਹੜਾ ਹੈ ਗ੍ਰਾਹਕਾਂ ਨੂੰ ਦਿੱਤਾ ਜਾ ਰਿਹਾ ਹੈ, ਜਿੱਥੇ ਬੱਚੇ ਆਪਣਾ ਫੁੱਲ ਮਸਤੀ ਕਰ ਸਕਦੇ ਨੇ। ਤੁਸੀਂ ਆਪ ਆਓ ਤੇ ਆਪਣੇ ਬੱਚਿਆਂ ਨੂੰ ਲੈ ਕੇ ਇਸ ਮਸਤੀ ਜ਼ੋਨ ਦੇ ਵਿੱਚ ਆਨੰਦ ਲਓ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।